ਸਤਿ ਸ਼੍ਰੀ ਅਕਾਲ ਜੀ, ਪਹਿਲੀ ਆਵਾਜ਼ ਲਾਈਵ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਮੈਂ ਅੱਜ ਤੁਹਾਨੂੰ ਇੱਕ ਤੋਹਫਾ ਮਸ਼ੀਨ ਦਿਖਾਉਣ ਲੱਗਾ ਕਿ ਜਲੰਧਰ ਦੇ ਵਿੱਚ ਇਸ ਮਸ਼ੀਨ ਦੇ ਜਿਹੜੇ ਓਨਰ ਨੇ, ਉਹਨਾਂ ਵੱਲੋਂ ਫਸਟ ਪੋਜੀਸ਼ਨ ਦਾ ਜਿਹੜਾ ਅਵਾਰਡ ਵੀ ਹਾਸਲ ਕੀਤਾ ਗਿਆ ਜਲੰਧਰ ਵਿਖੇ ਜਦੋਂ ਪ੍ਰਦਰਸ਼ਨੀ ਇਹ ਲੱਗੀ ਸੀ, ਐਗਜ਼ੀਬਿਸ਼ਨ। ਤਾਂ ਇਹ ਮਸ਼ੀਨ ਜਿਹੜੀ ਹੈ, ਮੈਂ ਤਾਂ ਕਹਾਂਗਾ ਕਿ ਅਜੂਬਾ ਹੀ ਹੈ। ਆ ਤੁਸੀਂ ਪਾਰਟਸ ਦੇਖੋ ਜਿਹੜੇ ਇਸ ਮਸ਼ੀਨ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਪਹਿਲਾਂ ਜੀ ਆ ਨੇੜੇ ਹੋ ਕੇ ਦਿਖਾ ਦਿਓ ਜਿਹੜੇ ਪਾਰਟਸ ਇਸ ਮਸ਼ੀਨ ਵੱਲੋਂ, ਔਰ ਵਿਦਆਊਟ ਕਿਸੇ ਆਇਲ ਤੋਂ ਡਰਾਈ ਮਸ਼ੀਨ ਦੇ ਨਾਲ ਇਹ ਜਿਹੜੇ ਬਣਾਏ ਗਏ ਨੇ ਪਾਰਟਸ। ਆਹ ਦੇਖੋ ਜੀ, ਆਹ ਫੇਸ ਤੇ ਤੁਸੀਂ ਦੇਖੋ ਕਿ ਬਿਨਾਂ ਬਫਿੰਗ ਤੋਂ, ਇਹ ਕੋਈ ਵੀ ਪਾਰਟ ਬਫਿੰਗ ਨਹੀਂ ਕੀਤੀ ਗਈ ਕਿਸੇ ਵੀ ਪਾਰਟ ਦੀ, ਬਟ ਸਫਾਈ ਦੇਖੋ ਕਿੰਨੀ ਹੈ, ਕਿੰਨੀ ਬਰੀਕੀ ਦੇ ਨਾਲ ਇਹ ਮਸ਼ੀਨ ਹੈ ਜਿਹੜੀ ਕੰਮ ਕਰਦੀ ਹੈਗੀ ਹੈ। ਆਜੋ ਤੁਹਾਨੂੰ ਦਿਖਾ ਦਿੰਦੇ ਆ ਹੁਣ ਮਸ਼ੀਨਸ ਵੀ। ਆ ਇੱਧਰ ਲਾਈਵ ਜਿਹੜਾ ਕੰਮ ਹੋ ਰਿਹਾ ਉਹ ਦਿਖਾ ਦਿਓ ਕਿ ਕਿਸ ਤਰ੍ਹਾਂ ਮਲਾਈ ਵਾਂਗੂ, ਮੱਖਣ ਵਾਂਗੂ ਮਸ਼ੀਨ ਜਿਹੜੀ ਹੈ ਕੰਮ ਕਰਦੀ ਪਈ ਹੈ। ਔਰ ਇਹ ਤਾਂ ਆਇਲ ਦੇ ਨਾਲ ਜਿਹੜਾ ਕੰਮ ਹੋ ਰਿਹਾ, ਇੱਕ ਵਾਰ ਦਿਖਾ ਦਿਓ, ਕੋਈ ਬਹੁਤੀ ਥਾਂ ਵੀ ਇਹ ਮਸ਼ੀਨ ਵੱਲੋਂ ਨਹੀਂ ਘੇਰੀ ਜਾ ਰਹੀ ਹੈਗੀ। ਔਰ ਸੈਕਿੰਡ ਜਿਹੜੀ ਮਸ਼ੀਨ ਹੈ ਉਹ ਬਿਲਕੁਲ ਡਰਾਈ ਤੌਰ ਤੇ ਵੀ ਯੂਜ਼ ਕੀਤੀ ਗਈ ਹੈ। ਤਾਂ ਤੁਸੀਂ ਦੇਖ ਲਓ ਕਿ ਕੋਈ ਵੀ ਇੱਕ ਵੀ ਤੁਪਕਾ ਜਿਹੜਾ ਆਇਲ ਦਾ ਜਾਂ ਪਾਣੀ ਦਾ ਨਹੀਂ ਹੈਗਾ। ਇੱਕ ਵਾਰ ਨੇੜੇ ਹੋ ਕੇ ਦਿਖਾ ਦਿਓ ਜੀ, ਉਹ ਕਿਸ ਤਰ੍ਹਾਂ ਵਰਕ ਕਰ ਰਹੀ ਹੈ ਡਰਾਈ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਤਾਂ ਬਿਲਕੁਲ ਡਰਾਈ ਜਿਹੜੀ ਇਹ ਚੱਲ ਰਹੀ ਹੈ ਮਸ਼ੀਨ, ਔਰ ਇੰਨਾ ਸਫਾਈ ਨਾਲ ਕੰਮ ਕਰਦੀ ਹੈ ਕਿ ਤੁਹਾਨੂੰ ਜਿਹੜੇ ਸੈਂਪਲ ਦਿਖਾਏ ਨੇ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਕੋਈ ਵੀ ਪਾਰਟ ਜਿਹੜਾ ਬਫਿੰਗ ਨਹੀਂ ਕੀਤੀ ਗਈ ਕਿਸੇ ਵੀ। ਤਾਂ ਐਕੂਰੇਸੀ ਦੇਖੋ ਤੁਸੀਂ ਮਸ਼ੀਨ ਦੀ। ਕੀ ਨਾਮ ਹੈ ਬ੍ਰਦਰ ਤੁਹਾਡਾ?
ਸਰ, ਸ਼ਮੀਤ ਕੁਮਾਰ ਜੀ।
ਇੱਥੇ ਆ ਜਾਓ।
ਹੁਣ ਕਟਿੰਗ ਲੈ ਰਹੀ ਹੈ।
ਹਾਂ ਹਾਂ, ਆਪਾਂ ਦਿਖਾ ਦਿੱਤੀ ਹੈ। ਕੀ ਨਾਮ?
ਸ਼ਮੀਤ ਕੁਮਾਰ ਆ ਜੀ ਮੇਰਾ ਨਾਮ।
ਸ਼ਮੀਤ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਇਹ ਸਰ ਆਪਾਂ ਲੁਧਿਆਣੇ ਤੋਂ ਆ, ਆਪਾਂ ਕੈਂਪਕੋ ਦੇ ਅੰਦਰ ਕੰਮ ਕਰਦੇ ਹਾਂ। ਹਾਂਜੀ, ਇਹ ਤਕੂਮੀ ਦੀ ਮਸ਼ੀਨ ਆ, ਤਾਇਵਾਨ ਦੀ ਕੰਪਨੀ ਆ, ਤਕੂਮੀ ਦੀ ਮਸ਼ੀਨ ਆ। ਹਾਂਜੀ, ਮਿਸਟ
ਕਿਹਾ ਜਾ ਰਿਹਾ ਕਿ ਕੋਈ ਫਸਟ ਪ੍ਰਾਈਜ਼ ਵੀ ਇਸ ਮਸ਼ੀਨ ਵੱਲੋਂ ਜਿਹੜਾ ਜਿੱਤਿਆ ਗਿਆ।
ਹਾਂਜੀ ਹਾਂਜੀ, ਆਪਾਂ ਜਲੰਧਰ ਦੇ ਵਿੱਚ ਆਪਾਂ ਨੂੰ ਫਸਟ ਪ੍ਰਾਈਜ਼ ਮਿਲਿਆ ਸੀਗਾ। ਹਾਂਜੀ, ਉੱਥੇ ਆਪਾਂ ਟੂਲਿੰਗ ਦਾ ਵੀ ਆਪਣਾ ਸਿਸਟਮ ਹੈਗਾ, ਟੂਲਿੰਗ ਵੀ ਸੇਲ ਕਰਦੇ ਹਾਂ। ਇਸ ਵਾਰ ਇਹਨਾਂ ਨੇ ਮਸ਼ੀਨਾਂ ਲਗਵਾਈਆਂ ਹੋਈਆਂ ਨੇ। ਹਾਂਜੀ, ਇਹ ਤਾਇਵਾਨ ਦੀ ਮਸ਼ੀਨ ਆ ਸਰ ਲਗਵਾਈ ਹੋਈ।
ਠੀਕ ਹੈ।
ਹਾਂਜੀ।
ਸੁਮੀਤ ਜੀ, ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਪਾਰਟਸ ਹੈ ਜਿਹੜੀ ਇਹ ਮਸ਼ੀਨ ਤਿਆਰ ਕਰ ਸਕਦੀ ਹੈ?
ਸਰ, ਆਟੋ ਪਾਰਟਸ ਆਪਾਂ ਤਿਆਰ ਕਰਵਾ ਸਕਦੇ ਹਾਂ, ਡਾਈ ਵਰਕ ਦਾ ਕੰਮ ਇੱਥੇ ਕਰ ਸਕਦੇ ਹਾਂ। ਡਾਈ ਵਰਕ ਦੇ ਕੰਮ ਵਾਸਤੇ ਇਹ ਮਸ਼ੀਨ ਬੈਸਟ ਆ ਜੀ। ਹਾਂਜੀ ਹਾਂਜੀ ਹਾਂਜੀ। ਉਹ ਜਿਹੜੀ ਸਰ ਡਾਈ ਬਣਾਈ ਹੋਈ ਆ ਆਪਾਂ ਉਧਰ ਪਈ ਆ, ਉਹ ਡਾਈ ਆਪਾਂ ਏਸੀ ਮਸ਼ੀਨ ਤੇ ਤਿਆਰ ਕਰਦੇ ਪਏ।
ਆਪਾਂ ਦਿਖਾਈਏ ਨਾਲ। ਹਾਂਜੀ।
ਆਹ ਸਰ ਜਿਹੜੀ ਡਾਈ ਬਣਾਈ ਹੋਈ ਆ, ਏਸੀ ਮਸ਼ੀਨ ਤੇ ਆਪਾਂ ਤਿਆਰ ਕਰਵਾਈ ਹੋਈ ਆ। ਇੱਥੇ ਕੋਈ ਬਫਿੰਗ ਨਹੀਂ ਕਰਵਾਈ ਹੋਈ ਸਰ। ਆਹ ਟੂਲ ਮਾਰਕਿੰਗ ਦੇਖ ਲਓ, ਪੂਰੀ ਟੂਲ ਮਾਰਕਿੰਗ ਕੀਤੀ ਹੋਈ ਹੈ। ਏਸੀ ਮਸ਼ੀਨ ਤੇ ਡਾਈ ਤਿਆਰ ਕੀਤੀ ਗਈ ਹੈ।
ਜਿਸ ਤਰ੍ਹਾਂ ਲਸ਼ ਲਸ਼ ਕਰਦੀ ਪਈ ਹੈ ਡਾਈ, ਜਿਸ ਤਰ੍ਹਾਂ ਬਫਿੰਗ ਹੋਈ ਹੋਈ ਹੈਗੀ ਹੈ।
ਹਾਂਜੀ।
ਬਟ ਇਹ ਕਹਿ ਰਹੇ ਨੇ ਕਿ ਮਸ਼ੀਨ ਦੀ ਹੀ ਸਫਾਈ ਇੰਨੀ ਜ਼ਿਆਦਾ ਕਿ ਬਫਿੰਗ ਦੀ ਕੋਈ ਜਿਹੜੀ ਨੀਡ ਨਹੀਂ ਹੈਗੀ। ਤਾਂ ਮੇਨ ਜਿਹੜਾ ਹੈੱਡ ਆਫਿਸ ਹੈ ਤੁਹਾਡਾ ਕਿੱਥੇ ਹੈਗਾ?
ਮੇਨ ਸਰ ਹੈੱਡ ਆਫਿਸ ਆਪਣਾ ਜਲੰਧਰ ਆ ਜੀ।
ਅੱਛਾ।
ਹਾਂਜੀ।
ਤੇ ਅੱਜ ਚੌਥਾ ਦਿਨ ਹੈ, ਲਾਸਟ ਦਿਨ ਹੈ ਇੱਥੇ ਲੁਧਿਆਣਾ, ਹੈ ਨਾ?
ਹਾਂਜੀ ਹਾਂਜੀ ਸਰ।
ਕੀ ਰਿਸਪੌਂਸ ਰਿਹਾ ਤੁਹਾਡਾ?
ਰਿਸਪੌਂਸ ਸਰ ਬਹੁਤ ਵਧੀਆ ਰਿਹਾ, ਲੋਕਾਂ ਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਆ। ਬਹੁਤ ਬੰਦੇ ਸਾਡੇ ਸਟੇਜ ਤੇ ਇੱਥੇ ਆਏ ਆ, ਸਾਨੂੰ ਗਾਈਡ ਹਾਂਜੀ ਸਰ, ਹਾਂਜੀ ਸਰ, ਹਾਂਜੀ।
ਬੁਕਿੰਗ ਵਗੈਰਾ ਹੋਈ ਹੈ?
ਇਸ ਮਸ਼ੀਨ ਦੀ ਹੋਈ ਹੈ ਸਰ। ਹਲੇ ਆਪਣੇ ਹਰਕੋ ਦੀ ਮਸ਼ੀਨ ਵੀ ਲੱਗੀ ਆ, USA brand ਦਾ, 5 ਐਕਸਿਸ ਆ ਸਰ। ਲਾਈਵ ਡੈਮੋ ਉਹਦਾ ਵੀ ਆਪਾਂ ਦਿਖਾਉਂਦੇ ਪਏ ਆ। ਆਜੋ ਆਪਾਂ ਲਾਈਵ ਡੈਮੋ ਉਹਦਾ ਦਿਖਾਉਂਦੇ ਆ। ਹਾਂਜੀ, 5 ਐਕਸਿਸ ਮਸ਼ੀਨ ਆ ਸਰ। ਇਹ ਹਰਕੋ ਦੀ ਮਸ਼ੀਨ ਲੱਗੀ ਹੋਈ ਆ, 5 ਐਕਸਿਸ ਹੈਗੀ ਆ, USA ਦੀ ਬ੍ਰਾਂਡਡ ਹੈਗੀ ਆ। ਇਹਦਾ ਹਰਕੋ ਦਾ ਹੀ ਕੰਟਰੋਲ ਆ। ਆਪਾਂ ਲਾਈਵ ਡੈਮੋ ਦਿਖਾ ਰਹੇ ਆ। ਇੱਥੇ ਚੱਲਦਾ ਹੋਇਆ ਬਾਲ ਨੋਜ਼ ਦੇ ਨਾਲ ਇਹ ਕੱਪ ਬਣਾ ਰਹੇ ਆ, ਫਾਈਨਲ ਹੋ ਰਿਹਾ ਸਰ ਆਪਣਾ ਇਹ।
ਠੀਕ ਹੈ।
ਹਾਂਜੀ।
ਔਰ ਅਗਰ ਆਪਾਂ ਬਿਜਲੀ ਦੀ ਖਪਤ ਦੀ ਗੱਲ ਕਰੀਏ ਜਾਂ ਇਹਦੀ ਪ੍ਰੋਡਕਸ਼ਨ ਦੀ ਗੱਲ ਕਰੀਏ, ਉਸ ਪੱਖੋਂ ਕਿਸ ਤਰ੍ਹਾਂ ਹੈਗਾ?
ਪ੍ਰੋਡਕਸ਼ਨ ਵੱਲੋਂ ਸਰ ਬਹੁਤ ਵਧੀਆ ਹੈਗੀਆਂ। ਕਈ ਮੰਨ ਲਓ ਲੋਕਲ ਮਸ਼ੀਨਾਂ ਆਉਂਦੀਆਂ ਆ, ਚਲਾਉਂਦੇ ਆ ਜੀ, ਡਰਾਈਵ ਫਾਲਟ ਆ ਜਾਂਦੇ, ਬਟ ਇਹ 4 ਦਿਨ ਤੋਂ ਆਪਾਂ ਚਲਾ ਰਹੇ ਹਾਂ, ਕੋਈ ਇੱਦਾਂ ਦੀ ਹੈ ਨਹੀਂ ਗੀ ਸਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਮੈਂ ਚਾਹੁੰਦਾ ਕਿ ਤੁਸੀਂ ਆਪਣਾ ਮੋਬਾਈਲ ਨੰਬਰ ਜਾਂ ਕੋਈ ਈਮੇਲ ਆਈਡੀ ਕੁਝ ਵੀ ਸ਼ੇਅਰ ਕਰਨੀ ਚਾਹੁੰਦੇ ਹੋ ਤਾਂ।
ਮੋਬਾਈਲ ਨੰਬਰ ਸਰ ਆਪਣਾ ਹੈਗਾ 8427259585। ਹਾਂਜੀ ਸਰ।
ਤੇ ਤੁਹਾਡੀ ਉਹ ਹੋਏਗੀ ਬੁੱਕਲੈਟ ਵਗੈਰਾ ਕੋਈ?
ਹੈਗਾ ਆ ਜੀ।
ਠੀਕ ਹੈ।
ਹਾਂਜੀ, ਆਪਣੇ ਹਰਕੋ ਦੇ ਨਾਂ।
ਨਾਲ ਨਾਲ ਦਿਖਾਈ ਚੱਲੀਏ ਆਪਾਂ।
ਹਾਂਜੀ, ਇੱਥੇ ਹੈਗਾ। ਹਾਂਜੀ, ਆਪਣੇ ਕੋਲ ਹਾਂਜੀ ਹਾਂਜੀ ਹਾਂਜੀ, ਜਿਹੜੀ ਜਿਹੜੀ ਮਸ਼ੀਨਾਂ ਆਪਣੇ ਕੋਲ ਅਵੇਲੇਬਲ ਹੈਗੀਆਂ ਆ।
ਪ੍ਰੋਡਕਟ ਆ ਗਏ। ਬਸ ਠੀਕ ਹੈ ਜੀ।
ਹਾਂਜੀ।
ਔਰ ਇਹਦੇ ਉੱਪਰ ਐਡਰੈਸ ਵਗੈਰਾ ਕਿੱਥੇ ਲਿਖਿਆ ਹੈ?
ਇਹ ਸਰ ਆਪਣੇ ਕੋਲ ਹਰਕੋ ਦੀ ਟੀਮ ਹੈਗੀ ਆ, ਇਹ ਸਰ ਆਪਾਂ ਨੂੰ ਗਾਈਡ ਕਰਦੇ ਪਏ ਆ।
ਅੱਛਾ, ਕੰਪਨੀ ਤੋਂ।
ठीक है। हेलो सर, क्या हाल है जी?
सर बढ़िया, आप बताइए कैसे हैं?
कहाँ से हो जी आप?
बेसिकली मैं दिल्ली से हूँ सर।
अच्छा जी।
जी जी।
तो पहले तो इस हरको कंपनी के बारे में बताइए थोड़ा सा।
जी, बेसिकली हरको जो है सर USA based company है। इसमें जो डिज़ाइन एंड टेक्नोलॉजी वो USA base है। ये 1968 में स्टार्ट हुआ था सर। 56 ईयर ओल्ड कंपनी है सर ये। अच्छा। काफ़ी ओल्ड कंपनी है।
इंडस्ट्री में काफ़ी नाम है।
नाम है सर हमारा इस कंपनी का। और काफ़ी सारे हमारे यहाँ पे जो देखा जाए तो सर पंजाब में हमारी 100 प्लस मशीनें चल रही हैं हरको का।
कंपनी जो है डायरेक्ट सेल में करती है काम या डिस्ट्रीब्यूटर चेन है?
हाँ, डिस्ट्रीब्यूटर रहता है सर हमारा और डायरेक्ट भी रहता है।
डायरेक्ट।
रिसेंटली हमने कृष्णा अमेरिकन को ऑयल कंपनी के साथ कोलैबोरेट किया है सर, इस ईयर से स्टार्ट किया है, तो वो रहेगा सर इस साल में।
तो ऐसी एग्जीबिशन का क्या रिजल्ट देखते हैं आप?
रिस्पांस काफ़ी अच्छा है सर। हाँ जी, हम देखते हैं।
चाहिए ऐसी?
जी बिल्कुल बिल्कुल सर, अगर डे बाय डे चीज़ें इम्प्रूवमेंट होती हैं हर ईयर और अच्छा रहता है।
पता चलता रहता है ना क्या नया।
नई नई टेक्नोलॉजी का आइडिया बिल्कुल बिल्कुल सर, एक नई टेक्नोलॉजी का आपको आइडिया रहता है कि इस बार नया क्या आ रहा है हर एग्जीबिशन में, तो वो ज़रूरी है सर ये हमारे लिए भी और लोगों को नई नई टेक्नोलॉजी और नई मशीन्स का एडवाइस रहता ही रहता है सर।
के नीचे ही सारा कुछ मिल जाता।
हमारे द्वारा और सारे प्लेयर हैं यहाँ पे, तो वो सब करते ही करते हैं सर।
और कंपनी गारंटी वारंटी कुछ देती है साथ में?
सर हमारा जो मैकेनिकल रहता है वो 1 ईयर का रहता है सर, और जो कंट्रोल वारंटी रहती है वो सेम काइंड स्टैंडर्ड है, वो सभी का ही रहता है सर, 2 ईयर का रहता है सर। जी जी जी।
अगर इंस्टॉलमेशन की बात करें तो कितनी देर में ये असेंबल हो जाती है?
सर इसमें तो टाइम लगता है सर, ये मशीन से 60 दिन से 90 दिन तक रहता है सर इसका टाइम पीरियड। कुछ मशीनें हमारे पास स्टॉक में भी रहती हैं जो हमारे पास जी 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 जी।
रखी होती है। यहाँ पे लाने का भी इन मशीनों को काफ़ी खर्च आया होगा?
सर वो तो ट्रांसपोर्ट में हर चीज़ का ही लगता ही लगता है सर।
वहाँ लाना तो आप कैसे असेंबल की हुई मशीन लेकर आए थे या यहीं पे?
हाँ, ये ताइवान से बन के आती हैं सर मशीनें हमारे पास जी।
कॉन्टैक्ट नंबर भाई ने दे दिया है, कोई मेल आईडी कंपनी की बताना चाहते हो तो?
नहीं, उसी के अंदर ही है सर, कार्ड में बिल्कुल।
हाँ, कार्ड दे दीजिए, कार्ड, अपना कार्ड दिखा ਆ। ਇਹਨਾਂ ਦਾ ਕਾਰਡ ਹੈ ਜੀ, ਇਹ ਤੁਸੀਂ ਨੋਟ ਕਰ ਲਿਓ ਔਰ ਕੋਈ ਵੀ ਕੁਐਰੀ ਹੈਗੀ ਆ ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ ਜੀ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਚੈਨਲ। ਧੰਨਵਾਦ ਜੀ।